ਨੈਕਸਟ ਜਿਹੜਾ ਆਰਟੀਕਲ ਹੈ, ਇਹ ਆਪਾਂ ਮਤਲਬ ਆਨੰਦ ਕਾਰਜ ਲਈ ਸੂਟ ਰੈਡੀ ਕੀਤਾ, ਕਿਸੇ ਨੇ ਔਨ ਆਰਡਰ ਆਪਣੇ ਤੋਂ ਸੂਟ ਰੈਡੀ ਕਰਵਾਇਆ ਸੀ।
ਓਕੇ ਜੀ।
ਫੁੱਲ ਜਿਹੜਾ ਫਰੰਟ ਇਹਦਾ ਹੈਵੀ ਹੈਗਾ, ਫੁੱਲ ਹੈਵੀ ਇਹਦੀਆਂ ਸਲੀਵਸ ਨੇਗੀਆਂ।
ਹਾਂਜੀ।
ਆਹ ਵਾਲਾ ਵਰਕ ਹੈਗਾ ਜਿਹੜਾ ਇਹਦੀ ਬਾਟਮ ਤੇ ਬਣਿਆ ਹੋਇਆ, ਫੋਰ ਸਾਈਡ ਵਰਕ ਦੇ ਨਾਲ ਜਿਹੜਾ ਇਹਦਾ ਦੁਪੱਟਾ ਆਪਾਂ ਰੈਡੀ ਕੀਤਾ। ਐਵੇਂ ਦੇ ਕੋਈ ਵੀ ਬ੍ਰਾਈਡਲ ਪੀਸ, ਬ੍ਰਾਈਡਲ ਲਹਿੰਗਾ, ਕੋਈ ਵੀ ਸ਼ਰਾਰਾ ਵਗੈਰਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਡਰੈਸ।
ਹਾਂਜੀ।
ਨੈਕਸਟ, ਜਿਵੇਂ ਕਿ ਅੱਗੇ ਸਰਦੀਆਂ ਦੇ ਸੀਜ਼ਨ ਲਈ, ਵਿਆਹ ਸ਼ਾਦੀਆਂ ਲਈ ਆਪਾਂ ਵੈਲਵਟ ਦੇ ਵਿੱਚ ਵੀ ਕਾਫੀ ਸਟਾਕ ਜਿਹੜਾ ਰੈਡੀ ਕਰ ਰਹੇ ਹਾਂ। ਜਿਵੇਂ ਫਸਟ ਸੂਟ ਆਪਣਾ ਜਿਹੜਾ ਹੈਗਾ ਬਲੈਕ ਕਲਰ ਦੇ ਵਿੱਚ ਬਣਿਆ ਹੋਇਆ, ਵਾਲੇ ਜਿਹੜੀ ਦੀ ਨੈਕ ਤੇ ਵਰਕ ਹੈਗਾ, ਇਹਦੀਆਂ ਸਲੀਵਸ ਵੀ ਹੈਵੀ ਨੇ। ਤੁਸੀਂ ਵੈਲਵਟ ਦੇ ਵਿੱਚ ਜਾਂ ਕਿਸੇ ਹੋਰ ਫੈਬਰਿਕ ਦੇ ਵਿੱਚ ਵੀ ਜਿਵੇਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਓਕੇ।
ਨੈਕਸਟ ਜਿਹੜਾ ਆਰਟੀਕਲ ਹੈਗਾ ਰਾਇਲ ਬਲੂ ਦੇ ਵਿੱਚ ਬਣਿਆ ਹੋਇਆ ਹੈਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਪੁੱਚੋ ਮੰਡੀ ਬਠਿੰਡੇ ਕੋਲੇ, ਤੇ ਅੱਜ ਆਪਾਂ ਤੁਹਾਨੂੰ ਮਾਨ ਫੈਸ਼ਨ ਬੁਟੀਕ ਤੇ ਲੈ ਕੇ ਪਹੁੰਚੇ, ਜਿੱਥੋਂ ਤੁਸੀਂ ਬਹੁਤ ਘੱਟ ਰੇਟਾਂ ਤੇ ਬਹੁਤ ਸੋਹਣੇ ਸੋਹਣੇ ਸੂਟ ਤਿਆਰ ਕਰਵਾ ਸਕਦੇ ਹੋ, ਤੇ ਵਿਆਹ ਸ਼ਾਦੀ ਦੇ ਬਹੁਤ ਹੀ ਇਹਨਾਂ ਨੇ ਵੱਡੀਆਂ ਆਫਰਾਂ ਜਿਹੜੇ ਸੂਟਾਂ ਤੇ ਲਾਈਆਂ ਹੋਈਆਂ ਨੇ। ਬਾਕੀ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਸਾਰਾ ਐਡਰੈਸ ਦਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਾਅਦ ਜ਼ਰੂਰ ਕਰਨਾ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੀਆਂ ਭੈਣਾਂ ਆਪਣੇ ਮਨਪਸੰਦ ਸੂਟ ਤਿਆਰ ਕਰਵਾਉਣਾ ਚਾਹੁੰਦੀਆਂ ਨੇ, ਉਹਨਾਂ ਨਾਲ ਇਹ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦਿਓ। ਚੱਲਦਾ ਤੁਹਾਨੂੰ ਸਾਰੀ ਆਪਾਂ ਜਿਹੜੇ ਸ਼ਾਪ ਦੇ ਓਨਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਬਾਕੀ ਕੀ ਕੀ ਇਹ ਕਲੈਕਸ਼ਨ ਆ, ਕਿੱਦਾਂ ਦੇ ਸੂਟ ਤਿਆਰ ਕਰਦੇ ਆ, ਉਹ ਵੀ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਪ੍ਰੋਪਰ ਐਡਰੈਸ ਤੁਹਾਨੂੰ ਉਹ ਵੀ ਸਾਰਾ ਦੱਸਾਂਗੇ। ਸੋ ਤੇ ਸ਼ਾਪ ਦੇ ਜਿਹੜੇ ਓਨਰ ਨੇ ਉਹ ਮੇਰੇ ਨਾਲ ਹੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ।
ਆਪਣਾ ਐਡਰੈਸ ਹੈਗਾ ਮਾਨ ਫੈਸ਼ਨ ਬੁਟੀਕ, ਗੁਰੂ ਤੇਗ ਬਹਾਦਰ ਮਾਰਕੀਟ, ਭੁੱਚੋ ਮੰਡੀ, ਐਮ ਸੀ ਪਾਰਕ ਦੇ ਬਿਲਕੁਲ ਸਾਹਮਣੇ, ਸ਼ਾਪ ਨੰਬਰ ਨੌ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਹੈ ਜੀ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਨਾ, ਵਿਆਹ ਸ਼ਾਦੀ ਦਾ ਸੀਜ਼ਨ ਆ ਗਿਆ, ਤਿਉਹਾਰ ਆ ਗਿਆ ਨਾ, ਬਹੁਤ ਘੱਟ ਰੇਟ ਤੁਹਾਨੂੰ ਸੂਟ ਜਿਹੜਾ ਤਿਆਰ ਕਰਕੇ ਦੇਣਗੇ। ਬਾਕੀ ਜੇ ਤੁਸੀਂ ਵਰਕ ਕਰਾਉਣਾ ਜਾਂ ਕੋਈ ਵੀ ਸੂਟ ਤਿਆਰ ਕਰਾਉਣਾ, ਉਹ ਵੀ ਤੁਹਾਨੂੰ ਬਹੁਤ ਵੱਡੇ ਮਤਲਬ ਇੱਥੋਂ ਫਾਇਦੇ ਹੋਣਗੇ। ਬਹੁਤ ਘੱਟ ਰੇਟ ਤੁਸੀਂ ਆਪਦਾ ਮਨਪਸੰਦ ਸੂਟ ਤਿਆਰ ਕਰਵਾ ਸਕਦੇ। ਬਾਕੀ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦੇਖਦੇ ਹਾਂ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਮਾਨ ਫੈਸ਼ਨ ਬੁਟੀਕ ਤੇ।
ਹਾਂਜੀ।
ਅੱਜ ਅਸੀਂ ਤੁਹਾਡੇ ਲਈ ਜਿਹੜੇ ਹੈਗੇ ਬਹੁਤ ਸੋਹਣੇ ਸੂਟਸ ਦਾ ਕਲੈਕਸ਼ਨ ਲੈ ਕੇ ਆਏ ਹਾਂ। ਜਿਵੇਂ ਕਿ ਅੱਗੇ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ, ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਹੁਣ ਕਰਵਾ ਚੌਥ ਤੋਂ ਲੈ ਕੇ ਦੀਵਾਲੀ ਤੱਕ ਮਤਲਬ ਸਾਰੇ ਵਿਆਹਾਂ ਸ਼ਾਦੀਆਂ ਲਈ ਸਾਡੇ ਤੇ ਬਹੁਤ ਮਤਲਬ ਸੂਟਾਂ ਦੇ ਅਸੀਂ ਬਹੁਤ ਭਾਰੀ ਆਫਰ ਲਗਾਏ ਆ। ਬਹੁਤ ਤੁਹਾਨੂੰ ਡਿਸਕਾਊਂਟ ਦੇ ਵਿੱਚ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ ਭੈਣੇ।
ਜਿਵੇਂ ਕਿ ਆ ਫਸਟ ਸੂਟ ਜਿਹੜਾ ਹੈਗਾ, ਇਹ ਨਾ ਨੈਚੁਰਲ ਕਰੇਪ ਦੇ ਵਿੱਚ ਬਣਿਆ ਹੋਇਆ, ਪਫ ਵਰਕ ਦਾ ਡਿਜ਼ਾਈਨ ਹੈਗਾ। ਇਹ ਵਾਲਾ ਜਿਹੜਾ ਹੈਗਾ ਇਹਦੀ ਨੈਕ ਤੇ ਵਰਕ ਹੈਗਾ, ਆਹ ਵਾਲਾ ਜਿਹੜਾ ਹੈਗਾ ਇਹਦੇ ਘੇਰੇ ਤੇ ਵਰਕ ਆਊਗਾ, ਫੁੱਲ ਹੈਵੀ ਜਿਹੜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ।
ਠੀਕ ਹੈ ਜੀ।
ਇਹ ਵਾਲਾ ਵਰਕ ਹੈ, ਜਿਵੇਂ ਕਿ ਤੁਸੀਂ ਸਾਡੇ ਤੋਂ ਇਹ ਸੇਮ ਵੀ ਰੈਡੀ ਕਰਵਾ ਸਕਦੇ ਹੋ ਜਾਂ ਕਿਸੇ ਹੋਰ ਕਲਰ, ਹੋਰ ਫੈਬਰਿਕ ਤੇ ਤੁਸੀਂ ਆਪ ਦਾ ਡਿਜ਼ਾਈਨ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਨਾਲ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਓਕੇ ਜੀ।
ਸੈਕਿੰਡ, ਜਿਵੇਂ ਹੁਣ ਅੱਗੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ, ਤਾਂ ਆਪਾਂ ਜਾਗੋ ਵਗੈਰਾ ਤੇ ਵੀਅਰ ਕਰਨ ਲਈ ਜਿਵੇਂ ਖੱਦਰ ਦੇ ਬਾਗ ਦੇ ਉੱਤੇ ਆਪਾਂ ਸ਼ਰਟ ਰੈਡੀ ਕੀਤੀ ਹੈਗੀ।
ਓਕੇ ਜੀ।
ਹਾਂਜੀ, ਤਾਂ ਇਹ ਮਤਲਬ ਜਾਗੋ ਵਗੈਰਾ ਤੇ ਵੇਅਰ ਕਰਨ ਲਈ ਬਹੁਤ ਸੋਹਣੀ ਮਤਲਬ ਚੀਜ਼, ਜਿਵੇਂ ਡਰੈਸ ਵੀ ਬਣਾ ਸਕਦੇ ਹੋ ਨਾ, ਲਹਿੰਗਾ, ਸਲਵਾਰ ਕੁਛ ਵੀ ਬਣਾ ਕੇ ਤੁਸੀਂ ਡਰੈਸ ਰੈਡੀ ਕਰ ਸਕਦੇ ਹੋ।
ਠੀਕ ਹੈ ਜੀ।
ਨੈਕਸਟ ਸੂਟ ਜਿਹੜਾ ਹੈਗਾ ਸਾਡਾ ਬਰਬਰੀ ਦੇ ਉੱਪਰ ਆਪਾਂ ਰੈਡੀ ਕੀਤਾ ਹੋਵੇ, ਇਹ ਵੀ ਪਫ ਵਰਕ ਦਾ ਡਿਜ਼ਾਈਨ ਹੈਗਾ।
ਹਾਂਜੀ। ਲਓ ਜੀ।
ਆਹ ਵਾਲਾ ਜਿਹੜਾ ਹੈਗਾ ਇਹਦੇ ਘੇਰੇ ਤੇ ਜਿਹੜਾ ਵਰਕ ਕੀਤਾ ਹੋਇਆ ਹੈਗਾ, ਆਹ ਵਾਲੀਆਂ ਜਿਹੜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਹੈਗੀਆਂ।
ਠੀਕ ਹੈ ਜੀ।
ਨੈਕਸਟ ਜਿਹੜਾ ਇੱਕ ਹੋਰ ਆਰਟੀਕਲ ਨੈਕਸਟ ਜਿਹੜਾ ਆਰਟੀਕਲ ਹੈ, ਇਹ ਵੀ ਆਪਾਂ ਜਿਹੜਾ ਬਰਬਰੀ ਦੇ ਵਿੱਚ ਰੈਡੀ ਕੀਤਾ ਹੋਇਆ।
ਹਾਂਜੀ। ਹਾਂਜੀ।
ਆਹ ਵਾਲਾ ਵਰਕ ਜਿਹੜਾ ਹੈਗਾ ਇਹਦੀ ਨੈਕ ਤੇ ਕੀਤਾ ਹੋਇਆਗਾ। ਆਹ ਜਿਹੜਾ ਹੈਗਾ ਇਹਦੇ ਘੇਰੇ ਤੇ ਆਊਗਾ ਵਰਕ। ਸੇਮ ਜਿਹੜੀਆਂ ਕੱਟ ਵਰਕ ਵਾਲੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ। ਇਹ ਵਾਲੇ ਜਿਹੜੇ ਆਪਣੇ ਡਿਜ਼ਾਈਨ ਆਪਾਂ ਰੈਡੀ ਕੀਤੇ ਆ, ਇਹ ਵਾਲੇ ਪਫ ਵਰਕ ਦੇ ਡਿਜ਼ਾਈਨ ਨੇ।
ਠੀਕ ਆ ਜੀ।
ਇਹ ਤੁਹਾਨੂੰ ਜਿਹੜਾ ਮਤਲਬ ਸੱਤ ਅੱਠ ਸੌ ਤੋਂ ਸਾਡਾ ਵਰਕ ਸਟਾਰਟ ਹੋ ਜਾਂਦਾ।
ਹਾਂਜੀ।
ਜਿਵੇਂ ਆਹ ਸਾਰਾ ਵਰਕ ਜਿਵੇਂ ਤੁਸੀਂ ਕਿਸੇ ਨੇ ਵੀ ਕਰਵਾਉਣਾ, ਸੱਤ ਅੱਠ ਸੌ ਦੀ ਰੇਂਜ ਵਿੱਚ ਕਰਵਾ ਸਕਦੇ ਹੋ।
ਠੀਕ ਆ ਜੀ।
ਬਾਕੀ ਜਿਹੜੇ ਵਰਕ ਦੇ ਸਟਾਰਟਿੰਗ ਪ੍ਰਾਈਸ ਨੇ, ਦੋ ਤਿੰਨ ਸੌ ਤੋਂ ਸਟਾਰਟ ਨੇ।
ਓਕੇ ਜੀ।
ਹਾਂਜੀ।
ਹਾਂਜੀ।
ਨੈਕਸਟ ਨੈਕਸਟ ਜਿਹੜਾ ਸੂਟ ਹੈਗਾ ਆਪਣਾ, ਉਹ ਵੀ ਆਪਾਂ ਜਿਵੇਂ ਕਿ ਫੁਲਕਾਰੀ ਦੇ ਡਿਜ਼ਾਈਨ ਵਾਲਾ ਰੈਡੀ ਕੀਤਾ ਹੋਇਆ। ਇਹ ਕੰਪਿਊਟਰਾਈਜ਼ਡ ਐਮਬ੍ਰਾਇਡਰੀ ਨਾਲ ਆਪਾਂ ਰੈਡੀ ਕੀਤਾ ਹੈਗਾ।
ਠੀਕ ਆ ਜੀ।
ਇਹ ਵਾਲੇ ਸੂਟ ਨੂੰ ਤੁਸੀਂ ਸਾਡੇ ਤੋਂ ਮਤਲਬ ਕਿਸੇ ਹੋਰ ਕਲਰ ਤੇ ਜਾਂ ਹੋਰ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋ।
ਠੀਕ ਆ ਜੀ।
ਇਹ ਜਿਹੜੇ ਵਰਕ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕਰਕੇ ਦੇਵਾਂਗੇ। ਤੁਸੀਂ ਬਾਜ਼ਾਰ ਵਿੱਚੋਂ ਕਿਤੇ ਵੀ ਮਤਲਬ ਇਹਦਾ ਪ੍ਰਾਈਸ ਪਤਾ ਕਰਕੇ ਫਿਰ ਸਾਡੇ ਕੋਲ ਆਇਓ। ਮਤਲਬ ਤੁਹਾਨੂੰ ਜਿਹੜੇ ਬਹੁਤ ਵਧੀਆ ਤੇ ਬਹੁਤ ਘੱਟ ਟਾਈਮ ਵਿੱਚ ਅਸੀਂ ਇਹ ਰੈਡੀ ਕਰਕੇ ਦੇਵਾਂਗੇ।
ਠੀਕ ਆ ਜੀ।
ਤੇ ਸੂਟ ਵੀ ਜਿਹੜਾ ਹੈਗਾ ਇਹ ਪਿਓਰ ਔਰਗੈਂਜ਼ਾ ਦੇ ਵਿੱਚ ਬਣਿਆ ਹੋਇਆ। ਇਹਦੇ ਵੀ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਤੇ ਸੇਮ ਜਿਹੜਾ ਵਰਕ ਇਹਦੀਆਂ ਸਲੀਵਸ ਤੇ ਵੀ ਆਊਗਾ। ਬਹੁਤ ਜ਼ਿਆਦਾ ਲਾਈਟ weight, ਜਿਵੇਂ ਡੇਲੀ ਵੇਅਰ ਲਈ ਆਪਾਂ ਨੂੰ ਕੋਈ ਸੂਟ ਚਾਹੀਦਾ, ਉਸ ਟਾਈਪ ਦੇ ਵਿੱਚ ਇਹ ਤਿਆਰ ਕੀਤਾ ਹੋਇਆ ਹੈਗਾ। ਐਵੇਂ ਦੇ ਸੂਟ ਵੀ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
ਹਾਂਜੀ ਭੈਣੇ।
ਨੈਕਸਟ ਸੂਟ ਵੀ ਜਿਹੜਾ ਹੈਗਾ ਮਤਲਬ ਆਪਣਾ ਪਿਓਰ ਔਰਗੈਂਜ਼ਾ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਇਹਦੇ ਜਿਹੜੇ ਨੈਕ ਤੇ ਵਰਕ ਕੀਤਾ ਹੋਇਆ, ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ। ਇਹ ਜਿਹੜਾ ਇਹਦੇ ਨਾਲ ਟਾਈ ਐਂਡ ਡਾਈ ਦਾ ਆਪਾਂ ਦੁਪੱਟਾ ਰੈਡੀ ਕੀਤਾ, ਦੁਪੱਟੇ ਦੇ ਫੋਰ ਸਾਈਡ ਜਿਹੜਾ ਕੱਟ ਵਰਕ ਕੀਤਾ ਹੋਇਆ। ਇਦਾਂ ਦੇ ਸੂਟ ਤੁਹਾਨੂੰ ਸਾਡੀ ਸ਼ਾਪ ਤੋਂ ਮਤਲਬ ਵਿਦ ਦੁਪੱਟਾ ਪੰਦਰਾਂ ਸੋਲਾਂ ਸੌ ਦੇ ਮਤਲਬ ਰੇਂਜ ਵਿੱਚ ਤੁਹਾਨੂੰ ਪ੍ਰੋਵਾਈਡ ਕਰਾਂਗੇ ਅਸੀਂ, ਵਿਦ ਫੈਬਰਿਕ ਤੇ ਵਿਦ ਐਮਬ੍ਰਾਇਡਰੀ।
ਠੀਕ ਆ ਜੀ।
ਹਾਂਜੀ, ਇਹ ਵਾਲੀ ਐਮਬ੍ਰਾਇਡਰੀ ਤੁਸੀਂ ਮਤਲਬ ਇਹ ਵਾਲੇ ਨਹੀਂ, ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦੀ ਰੈਡੀ ਕਰਵਾ ਸਕਦੇ ਹੋ। ਕੋਈ ਵੀ ਵਰਕ ਤੁਹਾਡੇ ਕੋਲ ਕੋਈ ਫੋਟੋ ਵੀ, ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਦੀ ਕੋਈ ਫੋਟੋ ਵੀਡੀਓ ਭੇਜ ਕੇ ਸੇਮ ਰੈਡੀ ਕਰਵਾ ਸਕਦਾ।
ਮੰਨ ਲਓ ਤੁਹਾਨੂੰ ਕੋਈ ਫੋਟੋ ਵੀ ਭੇਜ ਸਕਦਾ, ਉਹ ਵੀ ਤਿਆਰ ਕਰ ਦੋਗੇ ਨਾ ਜੀ? ਠੀਕ ਹੈ ਜੀ। ਹਾਂਜੀ।
ਨੈਕਸਟ ਜਿਹੜਾ ਸੂਟ ਹੈਗਾ ਆਪਣਾ, ਇਹ ਕ੍ਰਾਸ ਸਿਲਕ ਦੇ ਵਿੱਚ ਰੈਡੀ ਕੀਤਾ। ਇਹਦੇ ਵਿੱਚ ਜਿਹੜਾ ਉੱਪਰ ਨੈਕ ਤੇ ਵਰਕ ਹੈ, ਇਹ ਪਾਕਟਸ ਵਾਲਾ ਡਿਜ਼ਾਈਨ ਬਣਿਆ ਹੋਇਆ। ਇਹ ਵਾਲਾ ਇਹਦੇ ਚਾਕਾਂ ਤੇ ਵਰਕ ਆਊਗਾ।
ਹਾਂਜੀ।
ਇਹਦੀ ਜਿਹੜੀ ਸਲੀਵਸ ਤੇ ਬਾਟਮ ਵੀ ਬਣੀ ਹੋਈ ਹੈਗੀ। ਇਹ ਵਾਲਾ ਵਰਕ ਸਾਡੇ ਖੁਦ ਦੇ ਕਾਰੀਗਰਾਂ ਨੇ ਤਿਆਰ ਕੀਤਾ ਹੋਇਆ। ਇਹ ਜਿਹੜਾ ਕ੍ਰਾਸ ਸਿਲਕ ਦੇ ਵਿੱਚ ਗੋਲਡਨ ਜਰੀ ਨਾਲ ਵਰਕ ਕੀਤਾ ਹੋਇਆ, ਸਾਰਾ ਪਫ ਵਰਕ ਦਾ ਡਿਜ਼ਾਈਨ।
ਹਾਂਜੀ।
ਨੈਕਸਟ ਤੁਸੀਂ ਸਾਡਾ ਜਿਹੜਾ ਹੈਗਾ ਮਸ਼ੀਨ ਵਰਕ ਦੇ ਸੂਟਸ ਦਾ ਕਲੈਕਸ਼ਨ ਦਾ ਦੇਖ ਰਹੇ ਹੋ। ਹੁਣ ਇਹ ਜਿਹੜੇ ਆਰੀ ਪਲੱਸ ਹੈਂਡ ਦੇ ਸੂਟਸ ਰੈਡੀ ਕੀਤੇ ਹੋਏ ਆ, ਪਿਓਰ ਨੈਚੁਰਲ ਕਰੇਵ ਦੇ ਵਿੱਚ ਬਣਿਆ ਹੋਇਆ ਸੂਟ ਹੈ।
ਹਾਂਜੀ।
ਇਹਦੇ ਘੇਰੇ ਤੇ ਜਿਹੜੀ ਐਮਬ੍ਰਾਇਡਰੀ ਕੀਤੀ ਹੋਈ ਹੈ। ਐਵੇਂ ਦੇ ਸੂਟ ਤੁਸੀਂ ਸਾਡੇ ਤੋਂ ਵਿਦ ਫੈਬਰਿਕ ਪੱਚੀ ਛੱਬੀ ਸੌ ਦੀ ਰੇਂਜ ਵਿੱਚ ਰੈਡੀ ਲੈ ਸਕਦੇ ਹੋ।
ਠੀਕ ਆ ਜੀ। ਟੋ
ਇਹ ਵਾਲਾ ਵਰਕ ਤੁਸੀਂ ਕਰਾਉਣਾ ਸਾਡੇ ਤੋਂ ਮਤਲਬ ਪੰਦਰਾਂ ਸੋਲਾਂ ਸੌ ਦੀ ਰੇਂਜ ਵਿੱਚ ਜਿਹੜਾ ਹੈਂਡ ਪਲੱਸ ਆਰੀ ਦਾ ਵਰਕ ਤੁਸੀਂ ਕਰਵਾ ਸਕਦੇ ਹੋ।
ਠੀਕ ਆ ਜੀ। ਹਾਂਜੀ।
ਇਹ ਵਾਲਾ ਜਿਹੜਾ ਹੈਗਾ ਆਰੀ ਪਲੱਸ ਹੈਂਡ ਦਾ ਨੈਕਸਟ, ਸੌਰੀ, ਇਹ ਵਾਲਾ ਜਿਹੜਾ ਹੈਗਾ ਆਪਣਾ ਨੈਕਸਟ ਸੂਟ ਹੈ ਜਿਹੜਾ ਆਰੀ ਪਲੱਸ ਹੈਂਡ ਦੇ ਵਿੱਚ ਬਣਿਆ ਹੋਇਆ ਹੈਗਾ। ਇਹ ਵਾਲੇ ਜਿਹੜਾ ਵਰਕ ਤੁਸੀਂ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਹਾਂਜੀ ਭੈਣੇ।
ਇਹਦੇ ਘੇਰੇ ਦੇ ਉੱਪਰ ਵਰਕ ਆਊਗਾ, ਉੱਪਰ ਨੂੰ ਕਲੀਆਂ ਜਾ ਰਹੀਆਂ। ਇਹ ਵਾਲਾ ਸੂਟ ਵੀ ਸਾਡੇ ਤੋਂ ਤੁਸੀਂ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ।
ਤੇ ਇੱਕ ਭੈਣੇ, ਕਿੰਨੇ ਕੁ ਦਿਨ ਟਾਈਮ 'ਚ ਸੂਟ ਤੁਹਾਨੂੰ ਤਿਆਰ ਕਰਕੇ ਦੇ ਦੋਗੇ ਕਸਟਮਰ ਨੂੰ?
ਵੀਰੇ, ਅਸੀਂ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ। ਨੈਕਸਟ ਜਿਹੜਾ ਸੂਟ ਹੈਗਾ ਪਿਓਰ ਸ਼ਿਮਰ ਦੇ ਵਿੱਚ ਬਣਿਆ ਹੋਇਆ। ਇਹ ਵਾਲੇ ਦੇ ਘੇਰੇ ਤੇ ਵਰਕ ਆਊਗਾ ਉੱਪਰ ਪੂਰੀ ਸ਼ਰਟ ਦੇ ਵਿੱਚ।
ਹਾਂਜੀ।
ਆਹ ਵਾਲਾ ਵਰਕ ਜਿਹੜਾ ਹੈਗਾ ਇਹਦੀਆਂ ਸਲੀਵਸ ਤੇ ਆਊਗਾ।
ਠੀਕ ਆ ਜੀ।
ਆ ਇਹਦੇ ਨਾਲ ਪਲੇਨ ਬਾਟਮ ਆ।
ਆਹ ਵਾਲਾ ਦੁਪੱਟਾ ਫੋਰ ਸਾਈਡ ਕੱਟ ਵਰਕ ਤੇ ਵਿੱਚ ਵੀ ਜਿਹੜਾ ਫਲਾਰ ਬਣੇ ਹੋਏ ਆ। ਇਹ ਵਾਲੇ ਸੂਟ ਵੀ ਤੁਸੀਂ ਸਾਡੇ ਤੋਂ ਵਿਦ ਦੁਪੱਟਾ ਵੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਸਤਾਈ ਅਠਾਈ ਸੌ ਦੀ ਰੇਂਜ ਦੇ ਵਿੱਚ ਪਾਰਟੀ ਵੇਅਰ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਵਿਆਹ ਸ਼ਾਦੀਆਂ ਲਈ।
ਠੀਕ ਠੀਕ ਹੈ ਜੀ।
ਇਹ ਵਾਲਾ ਨੈਕਸਟ ਸੂਟ ਹੈ। ਇਹ ਜਿਹੜੇ ਹੈਗੇ ਇਹਦੇ ਘੇਰੇ ਤੇ ਕੰਮ ਆ, ਉੱਪਰ ਨੂੰ ਕਲੀਆਂ ਜਾ ਰਹੀਆਂ, ਫਰੰਟ ਪੈਨਲ ਬਣਿਆ ਹੋਇਆ। ਇਹ ਵਾਲਾ ਸੂਟ ਵੀ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਮਤਲਬ ਬਣਵਾ ਸਕਦੇ ਹੋ।
ਹਾਂਜੀ ਹਾਂਜੀ।
ਇਹ ਵਾਲਾ ਇਹਦਾ ਦੁਪੱਟਾ ਤੁਸੀਂ ਨੇੜੇ ਤੋਂ ਵਰਕ ਚੈੱਕ ਕਰੋ ਸਾਰਾ।
ਲਓ ਜੀ, ਦੁਪੱਟੇ 'ਤੇ ਵਰਕ ਆ ਗਿਆ।
ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਹੁੰਦਾ ਤੁਹਾਡੇ ਕੋਲ, ਕੋਈ ਫੋਟੋ ਵੀਡੀਓ, ਤੁਸੀਂ ਸੇਮ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਤੁਹਾਡੀ ਚੋਇਸ ਦੇ ਅਕੋਰਡਿੰਗ। ਜਿਵੇਂ ਦਾ ਤੁਸੀਂ ਫੈਬਰਿਕ ਲਗਵਾਉਣਾ, ਜਿਵੇਂ ਦਾ ਕਲਰ, ਸਾਰਾ ਸੇਮ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਨੈਕਸਟ ਜਿਹੜਾ ਆਰਟੀਕਲ, ਇਹ ਵੀ ਆਰੀ ਪਲੱਸ ਹੈਂਡ ਦਾ, ਜਿਵੇਂ ਕਿ ਹੁਣ ਬੂਟੀਆਂ ਵਾਲੇ ਡਿਜ਼ਾਈਨ ਬਹੁਤ ਚੱਲ ਰਹੇ ਆ। ਇਹਦੇ ਸਾਰੇ ਫਰੰਟ ਦੇ ਉੱਪਰ ਬੂਟੀਆਂ ਬਣੀਆਂ ਹੋਈਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਵਾਲੇ ਸੂਟ ਵੀ ਤੁਸੀਂ ਸਾਡੇ ਤੋਂ ਮਤਲਬ ਜਿਹੜਾ ਹੈਗਾ ਚੌਵੀ ਪੱਚੀ ਸੌ ਦੀ ਰੇਂਜ ਵਿੱਚ ਬਾਏ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਹਾਂਜੀ।
ਨੈਕਸਟ ਜਿਹੜੀ ਆਪਣੀ ਕਲੈਕਸ਼ਨ ਹੈਗੀ, ਇਹ ਸਾਰੀ ਹੈਂਡ ਵਰਕ ਦੀ ਕਲੈਕਸ਼ਨ ਹੈ। ਇਹ ਵਾਲਾ ਜਿਹੜਾ ਹੈਗਾ ਖਾਦੀ ਸਿਲਕ ਦਾ ਫੈਬਰਿਕ ਹੈ, ਉਹਦੇ ਉੱਪਰ ਜਿਹੜਾ ਹੈਗਾ ਬੂਟੀਆਂ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈ।
ਓਕੇ।
ਇਹ ਸਾਰੇ ਫੁੱਲ ਹੈਂਡ ਨਾਲ ਆਪਾਂ ਰੈਡੀ ਕੀਤੇ ਹੋਏ ਸੂਟ ਹੈ।
ਇਹ ਮੰਨ ਲਓ ਤੁਹਾਡੇ ਸਾਰੇ ਸਾਰੇ ਤੁਹਾਡੇ ਕਾਰੀਗਰ ਖੁਦ ਤਿਆਰ ਕਰਦੇ ਨੇ ਜੀ?
ਹਾਂਜੀ ਹਾਂਜੀ ਵੀਰੇ, ਇਹਦੇ ਵਿੱਚ ਕੋਈ ਵੀ ਮਸ਼ੀਨ ਨਹੀਂ ਯੂਜ਼ ਕੀਤੀ ਹੋਈ, ਸਾਰਾ ਹੱਥ ਨਾਲ ਕੰਮ ਕੀਤਾ ਗਿਆ ਹੋਇਆ।
ਠੀਕ ਹੈ ਜੀ। ਅਤੇ ਇਹ 'ਤੇ ਕਿੰਨਾ ਕੁ ਡਿਸਕਾਊਂਟ ਹੈ ਜੀ ਹੈਂਡ ਵਰਕ ਦੇ ਉੱਪਰ?
ਹੈਂਡ ਵਰਕ ਦੇ ਉੱਪਰ ਤੁਹਾਨੂੰ ਜਿਹੜਾ ਵੀਹ ਤੋਂ ਤੀਹ ਪਰਸੈਂਟ ਦਾ ਡਿਸਕਾਊਂਟ ਮਿਲੂਗਾ। ਜਿਵੇਂ ਵਿਆਹ ਸ਼ਾਦੀਆਂ ਦਾ ਅੱਗੇ ਸੀਜ਼ਨ ਆ ਰਿਹਾ ਹੈ, ਦੀਵਾਲੀ, ਕਰਵਾ ਚੌਥ ਤੇ ਬਹੁਤ ਜ਼ਿਆਦਾ ਆਫਰ ਨੇ, ਮਤਲਬ ਤੁਹਾਨੂੰ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਆਪਾਂ ਸੂਟ ਰੈਡੀ ਕਰਕੇ ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਅਤੇ ਮਤਲਬ ਟੋਟਲੀ ਹੈਂਡ ਵਰਕ ਆ ਗਿਆ ਜੀ, ਹੈਂ?
ਹਾਂਜੀ ਹਾਂਜੀ ਇਹਦੇ ਵਿੱਚ ਬਿਲਕੁਲ ਵੀ ਮਸ਼ੀਨ ਨਹੀਂ ਯੂਜ਼ ਕੀਤੀ ਹੋਈ।
ਓਕੇ।
ਨੈਕਸਟ ਆਰਟੀਕਲ ਜਿਹੜਾ ਹੈਗਾ ਹੈਂਡ ਵਰਕ ਦੇ ਵਿੱਚ ਆਹ ਵਾਲਾ ਆਫ ਵਾਈਟ ਕਲਰ ਦੇ ਵਿੱਚ ਪਿਓਰ ਕਰੇਪ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ। ਇਹ ਵਾਲੀ ਜਿਹੜੀ
ਅਤੇ ਹੈਂਡ ਵਰਕ ਜੀ ਮੰਨ ਲਓ ਜੀ ਕਿਸੇ ਨੇ ਤਿਆਰ ਕਰਵਾਉਣਾ, ਉਹ ਵੀ ਕਰ ਦੋਗੇ ਸੇਮ ਡਿਟੋ ਜੀ?
ਹਾਂਜੀ ਹਾਂ ਹਾਂਜੀ ਹਾਂਜੀ ਵੀਰੇ, ਹੈਂਡ ਵਰਕ ਵੀ ਜਿਹੜਾ ਹੈਗਾ ਆਪਣੇ ਕੋਲ ਹਜ਼ਾਰ ਪੰਦਰਾਂ ਸੌ ਦੀ ਰੇਂਜ ਦੇ ਵਿੱਚੋਂ ਸਟਾਰਟ ਆ।
ਠੀਕ ਹੈ ਜੀ।
ਮਤਲਬ ਜੇ ਤੁਸੀਂ ਕਿਸੇ ਵੀ ਨੇ ਹੈਂਡ ਵਰਕ, ਕਿਉਂਕਿ ਹਜ਼ਾਰ ਪੰਦਰਾਂ ਸੌ ਦੀ ਰੇਂਜ ਵਿੱਚ ਤਾਂ ਤੁਹਾਨੂੰ ਮਤਲਬ ਬਾਜ਼ਾਰ ਵਿੱਚੋਂ ਕੋਈ ਫੈਬਰਿਕ ਹੀ ਮਿਲਦਾ, ਤੇ ਅਸੀਂ ਤੁਹਾਨੂੰ ਮਤਲਬ ਦੋ ਹਜ਼ਾਰ ਦੀ ਰੇਂਜ ਵਿੱਚ ਹੈਂਡ ਵਰਕ ਦੇ ਵਧੀਆ ਸੂਟ ਰੈਡੀ ਕਰਕੇ ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਆਰਟੀਕਲ ਬੋਲੋ।
ਹਾਂਜੀ।
ਨੈਕਸਟ ਜਿਹੜਾ ਆਰਟੀਕਲ ਹੈ ਵੀਰੇ, ਇਹ ਅਚਕਨ ਸਟਾਈਲ ਦੇ ਵਿੱਚ ਬਣਿਆ ਹੋਇਆ। ਜਿਵੇਂ ਕਿ ਆਹ ਵਾਲੀ ਐਮਬ੍ਰੋਇਡਰੀ ਇਹਦੀ ਨੈਕ ਤੇ ਆਊਗੀ, ਆਹ ਵਾਲੀ ਨੀਚੇ ਚੌਕ ਤੇ, ਤੇ ਵਿੱਚ ਜਿਹੜੀ ਹੈਗੀ ਆ ਮਤਲਬ ਇਹਦੇ ਪੈਨਲ ਬਣਿਆ ਹੋਇਆ ਹੈਗਾ ਇਹ।
ਇਹ ਵੀ ਹੈਂਡ ਵਰਕ 'ਚ ਆ ਗਿਆ ਜੀ?
ਹਾਂਜੀ ਹਾਂਜੀ ਵੀਰੇ, ਫੁੱਲ ਹੈਂਡ ਵਰਕ ਦੇ ਵਿੱਚ ਆ।
ਠੀਕ ਹੈ ਜੀ।
ਇਹ ਵਾਲੇ ਜਿਹੜੇ ਹੈਗੇ ਸਲੀਵਸ ਤੇ ਵਰਕ ਕੀਤਾ ਹੋਇਆ। ਇਦਾਂ ਦੇ ਹੈਵੀ ਪੀਸ ਵੀ ਤੁਸੀਂ ਸਾਡੇ ਤੋਂ ਜਿਵੇਂ ਵਿਆਹ ਸ਼ਾਦੀਆਂ ਲਈ ਰੈਡੀ ਕਰਵਾ ਸਕਦੇ ਹੋ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਵਿੱਚ।
ਠੀਕ ਹੈ ਜੀ।
ਹਾਂਜੀ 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 ਵੀਰੇ, ਬਾਜ਼ਾਰ ਵਿੱਚ ਤੁਹਾਨੂੰ ਸੱਤ ਅੱਠ ਹਜ਼ਾਰ ਤੋਂ ਘੱਟ ਕੋਈ ਵੀ ਰੈਡੀ ਨਹੀਂ ਕਰਕੇ ਦੇਊਗਾ।
ਇਹ ਵਾਲਾ ਸੂਟ ਹੈ ਜੀ? ਠੀਕ ਹੈ ਜੀ।
ਅਸੀਂ ਤੁਹਾਨੂੰ ਜਿਹੜਾ ਹੈਗਾ ਤਿੰਨ ਹਜ਼ਾਰ ਪੈਂਤੀ ਸੌ ਦੀ ਰੇਂਜ ਵਿੱਚ ਐਵੇਂ ਦਾ ਵਰਕ ਪ੍ਰੋਵਾਈਡ ਕਰਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਨੈਕਸਟ ਜਿਹੜਾ ਆਰਟੀਕਲ, ਇਹ ਵੀ ਆਪਾਂ ਫੁੱਲ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ। ਆਹ ਵਾਲਾ ਵਰਕ ਜਿਹੜਾ ਹੈਗਾ ਇਹਦੀ ਨੈਕ ਤੇ ਆਊਗਾ, ਇਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ, ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਇਹਦੇ ਉੱਤੇ ਕੰਮ ਕੀਤਾ ਹੋਇਆ।
ਠੀਕ ਹੈ ਜੀ।
ਐਵੇਂ ਦੇ ਡਿਜ਼ਾਈਨ ਜਿਵੇਂ ਹੈਗੇ, ਤੁਸੀਂ ਸਾਡੇ ਤੋਂ ਇਹ ਸੇਮ ਵੀ ਬਾਈ ਕਰ ਸਕਦੇ ਹੋ, ਕੋਈ ਹੋਰ ਵੀ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ।
ਹਾਂਜੀ।
ਇਹ ਵੀ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਵਿੱਚ ਅਸੀਂ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ
ਅਤੇ ਤੁਹਾਡਾ ਭੈਣੇ ਕੋਈ WhatsApp group ਹੈਗਾ ਜਿੱਥੇ ਡੇਲੀ ਕੋਈ ਕਲੈਕਸ਼ਨ?
ਹਾਂਜੀ ਹਾਂਜੀ ਵੀਰੇ, ਸਾਡਾ WhatsApp ਤੇ ਵੀ ਗਰੁੱਪ ਬਣਿਆ ਹੋਇਆ, ਅਸੀਂ ਤੁਹਾਨੂੰ ਉੱਪਰ ਕੰਟੈਕਟ ਦਿੱਤਾ ਹੋਇਆ, ਉਹਦੇ ਤੇ ਤੁਸੀਂ ਮੈਸੇਜ ਕਰਕੇ ਸਾਡੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ।
ਹਾਂਜੀ।
ਸਾਡਾ Instagram ਤੇ ਪੇਜ ਵੀ ਬਣਿਆ ਹੋਇਆ, ਪੇਜ ਨੂੰ ਫੋਲੋ ਕਰਕੇ ਤੁਸੀਂ ਸਾਡੇ ਡੇਲੀ ਅਪਡੇਟ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਭੈਣੇ।
ਨੈਕਸਟ ਜਿਹੜਾ ਆਰਟੀਕਲ ਹੈਗਾ, ਇਹ ਵੀ ਆਪਣਾ ਪਿਓਰ ਕਰੇਵ ਦੇ ਵਿੱਚ ਬਣਿਆ ਹੋਇਆ। ਇਹਦੀ ਜਿਹੜੀ ਹੈਗੀ ਨੀਚੇ ਘੇਰੇ ਤੇ ਐਮਬ੍ਰਾਇਡਰੀ ਕੀਤੀ ਹੋਈ ਹੈ ਤੇ ਇਹਦੇ ਜਿਹੜੇ ਨੈਕ ਤੇ ਵੀ ਡਿਜ਼ਾਈਨ ਬਣਿਆ ਹੋਇਆ। ਇਹ ਵਾਲਾ ਜਿਹੜਾ ਵਰਕ ਹੈਗਾ, ਇਹਦੀਆਂ ਸਲੀਵਸ ਤੇ ਬਣਿਆ ਹੋਇਆ। ਜਿਵੇਂ ਤੁਸੀਂ ਵਿਆਹ ਸ਼ਾਦੀ ਲਈ ਸਾਡੇ ਤੋਂ ਹੈਵੀ ਮਤਲਬ ਬ੍ਰਾਈਡਲ ਸੂਟ ਜਾਂ ਕੋਈ ਵੀ ਡਰੈਸ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰੈਸ ਬਣਵਾਉਣੀ ਆ, ਉਹ ਵੀ ਰੈਡੀ ਕਰਵਾ ਸਕਦੇ ਹੋ।
ਹਾਂਜੀ। ਉਹ ਭੈਣੇ ਕਿੰਨੇ ਟਾਈਮ ਤੱਕ ਦੇ ਦੋਗੇ, ਮੰਨ ਲਓ ਵਿਆਹ ਵਾਲਾ ਸੂਟ ਜਾਂ ਹੈਵੀ?
ਵੀਹ ਪੱਚੀ ਦਿਨ ਦੇ ਵਿੱਚ ਵੀਰੇ ਫੁੱਲ ਹੈਵੀ ਵਿਦ ਦੁਪੱਟਾ, ਸਾਰਾ ਕੁਝ ਲੇਸਸ ਵਗੈਰਾ ਲਗਾ ਕੇ ਸਾਰਾ ਤੁਹਾਨੂੰ ਫੁੱਲ ਰੈਡੀ ਕਰਕੇ ਦੇਵਾਂਗੇ ਪ੍ਰੋਪਰ ਵੀਹ ਤੋਂ ਪੱਚੀ ਦਿਨ ਦੇ ਵਿੱਚ।
ਠੀਕ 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 ਹੈ ਜੀ। ਤੇ
ਨੈਕਸਟ ਜਿਹੜਾ ਸੂਟ ਹੈਗਾ, ਇਹ ਆਪਣਾ ਰਾਇਲ ਬਲੂ ਕਲਰ ਦੇ ਵਿੱਚ ਬਣਿਆ ਹੋਇਆ। ਇਹ ਵਾਲਾ ਸੂਟ ਵੀ, ਇਹ ਜਿਵੇਂ ਤੁਹਾਨੂੰ ਹਲਕੀ ਡਿਜ਼ਾਈਨ, ਕਈ ਵਾਰ ਕਿਸੇ ਕਸਟਮਰ ਨੂੰ ਜ਼ਿਆਦਾ ਹੈਵੀ ਨਹੀਂ ਪਸੰਦ ਹੁੰਦੇ, ਜਿਵੇਂ ਹਲਕੀ ਡਿਜ਼ਾਈਨਿੰਗ ਬਣੀ ਹੋਈ ਆ।
ਹਾਂਜੀ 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 ਹਾਂਜੀ
ਇਹ ਵਾਲਾ ਇਹਦੇ ਘੇਰੇ ਤੇ ਆਊਗਾ, ਵਿੱਚ ਸਾਰੇ ਡਾਟਸ ਬਣੇ ਹੋਏ ਹੈਗੇ, ਇਹਦੀਆਂ ਸਲੀਵਸ ਤੇ ਬਾਟਮ ਤੇ ਸਿੰਪਲ ਡਿਜ਼ਾਈਨਿੰਗ ਆਊਗੀ। ਐਵੇਂ ਦੇ ਸੂਟ ਵੀ ਤੁਸੀਂ ਸਾਡੇ ਤੋਂ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਵਿੱਚ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਹਾਂਜੀ ਭੈਣੇ।
ਨੈਕਸਟ ਜਿਹੜਾ ਆਰਟੀਕਲ ਹੈਗਾ, ਰਸਟ ਕਲਰ ਦੇ ਵਿੱਚ ਬਣਿਆ ਹੋਇਆ। ਇਹਦੀ ਜਿਹੜੀ ਹੈਗੀ ਨੈਕ ਤੇ ਐਮਬ੍ਰਾਇਡਰੀ ਕੀਤੀ ਹੋਈ ਹੈ, ਇਹਦੇ ਵਿੱਚ ਜਿਹੜੀਆਂ ਬੂਟੀਆਂ ਬਣੀਆਂ ਹੋਈਆਂ। ਆਹ ਵਾਲਾ ਵਰਕ ਜਿਹੜਾ ਹੈਗਾ ਇਹਦੀ ਸਲੀਵਸ ਤੇ ਆਊਗਾ। ਫੁੱਲ ਹੈਵੀ ਜਿਹੜੀ ਇਹਦੀ ਹੈਗੀ ਆ ਬਾਟਮ ਬਣੀ ਹੋਈ ਆ। ਇਹਦੇ ਨਾਲ ਜਿਹੜਾ ਬਹੁਤ ਸੋਹਣਾ hand paint plus hand work ਦਾ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ।
ਓਕੇ ਜੀ। ਲਓ ਜੀ, ਆਹ ਦੁਪੱਟਾ ਇਹਨਾਂ ਰੈਡੀ ਹੋਇਆ ਹੋਇਆ ਨਾ।
ਦੁਪੱਟੇ ਨੂੰ ਪਹਿਲਾਂ ਜਿਹੜਾ ਪੇਂਟ ਕਰਵਾ ਕੇ ਆਰੀ ਵਰਕ ਪਲੱਸ ਹੈਂਡ ਵਰਕ ਆਪਾਂ ਸਾਰਾ ਇਹਦੇ ਵਿੱਚ ਮਤਲਬ ਕੀਤਾ ਹੋਇਆ। ਜਿਵੇਂ ਫੁੱਲ ਹੈਵੀ ਕਈ ਵਾਰ ਕਿਸੇ ਨੂੰ ਪਾਰਟੀ ਵੇਅਰ ਲੁੱਕ ਦੇ ਵਿੱਚ ਚਾਹੀਦੇ ਆ, ਤਾਂ ਉਵੇਂ ਦੇ ਤੁਸੀਂ ਸਾਡੇ ਤੋਂ ਸੂਟ ਵੀ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ
ਨੈਕਸਟ ਨੈਕਸਟ ਜਿਹੜਾ ਆਰਟੀਕਲ ਹੈਗਾ, ਇਹ ਆਪਾਂ ਪਿਓਰ ਨੈਚੁਰਲ ਕਰੇਵ ਦੇ ਵਿੱਚ ਰੈਡੀ ਕੀਤਾ।
ਭੈਣੇ।
ਆਹ ਵਾਲਾ ਜਿਹੜਾ ਵਰਕ ਹੈਗਾ ਇਹਦੀ ਨੈਕ ਤੇ ਆ, ਆਹ ਵਾਲਾ ਵਰਕ ਜਿਹੜਾ ਹੈਗਾ ਇਹਦੀ ਘੇਰੇ ਤੇ ਹੈ।
ਓਕੇ।
ਫਰੰਟ ਬੈਕ ਵਾਲਾ ਡਿਜ਼ਾਈਨ ਜਿਹੜਾ ਬਣਿਆ ਹੋਇਆ ਹੈਗਾ।
ਹਾਂਜੀ।
ਆਹ ਵਾਲੀ ਜਿਹੜੀਆਂ ਇਹਦੀਆਂ ਸਲੀਵਸ ਆਉਣਗੀਆਂ, ਇਹ ਨਾ ਕਿਸੇ ਕਸਟਮਰ ਦੀ ਔਨ ਡਿਮਾਂਡ ਆਪਾਂ ਰੈਡੀ ਕੀਤਾ। ਜਿਵੇਂ ਕਿ ਆਹ ਵਾਲਾ ਤੁਸੀਂ ਪੀਸ ਚੈੱਕ ਕਰ ਸਕਦੇ ਹੋ, ਸੇਮ ਆਹ ਵਾਲਾ ਪੀਸ ਰੈਡੀ ਹੋਇਆ, ਪਰ customer, ਹਾਂਜੀ ਹਾਂਜੀ ਵੀਰੇ, ਮਤਲਬ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਆਪਾਂ ਕਲਰ ਚੇਂਜ ਕੀਤਾ, ਬਾਕੀ ਡਿਜ਼ਾਈਨ ਜਮਾ ਸੇਮ ਆ।
ਉਹ colour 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 change ਆ ਨਾ ਜੀ।
ਇਦਾਂ ਦੇ ਤੁਸੀਂ ਫੋਟੋ ਵੀਡੀਓ ਵਾਲੇ ਪੀਸ ਵੀ ਸਾਡੇ ਤੋਂ ਜਿਹੜੇ ਹੈਗੇ ਆ ਪੈਂਤੀ ਸੌ ਤਿੰਨ ਹਜ਼ਾਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ।
ਹਾਂਜੀ, ਬਿਲਕੁਲ ਸੇਮ ਰੈਡੀ ਕੀਤਾ, ਫਰੰਟ ਬੈਕ ਬੋਥ ਸਾਈਡ ਦੋਨੋਂ ਸੇਮ ਬਣੀਆਂ ਹੋਈਆਂ ਸੂਟ ਦੀਆਂ।
ਹਾਂਜੀ ਹਾਂਜੀ ਭੈਣੇ।
ਨੈਕਸਟ ਜਿਹੜਾ ਆਰਟੀਕਲ, ਇਹ ਥੋੜਾ ਜਿਹਾ ਮਤਲਬ ਹੈਵੀ ਬਣਿਆ ਹੋਇਆ। ਜਿਵੇਂ ਇਹਦੀ ਨੈਕ ਆ, ਉਹ ਉੱਪਰ ਤੱਕ ਇਹਦੇ ਵਰਕ ਕੀਤਾ ਹੋਇਆ ਹੈਗਾ। ਇਹਦੇ ਨਾਲ ਵੀ ਸੇਮ ਆਪਾਂ ਜਿਵੇਂ hand paint plus hand work ਵਾਲਾ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ।
ਓਕੇ ਜੀ। ਠੀਕ ਹੈ ਜੀ।
ਐਵੇਂ ਦੇ ਸੂਟ ਵੀ ਤੁਸੀਂ ਸਾਡੇ ਤੋਂ, ਜਿਵੇਂ ਕਿਸੇ ਨੇ ਬ੍ਰਾਈਡਲ ਪੀਸ ਚਾਹੀਦੇ ਹੁੰਦੇ ਆ ਜਾਂ ਵਿਆਹ ਸ਼ਾਦੀਆਂ ਵਿੱਚ ਪਾਉਣ ਲਈ, ਤਾਂ ਐਵੇਂ ਦੇ ਪੀਸ ਵੀ ਤੁਸੀਂ ਸਾਡੇ ਤੋਂ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਕੀ ਮਤਲਬ ਕਿਸੇ ਵੀ ਤਰ੍ਹਾਂ ਦੀ ਸੂਟ ਤਿਆਰ ਕਰ ਦੋ, ਮਤਲਬ ਕਿਸੇ ਨੇ ਫੋਟੋ ਭੇਜਤੀ ਹੈ ਨਾ, ਜਿੰਨਾ ਮਰਜ਼ੀ ਵਰਕ ਹੋਵੇ ਹੈ ਨਾ ਜੀ।
ਹਾਂਜੀ ਹਾਂਜੀ ਵੀਰੇ, ਕੋਈ ਵੀ ਡਰੈਸ, ਕੋਈ ਵੀ, ਹਾਂਜੀ, ਕੋਈ ਵੀ ਕਿੰਨਾ ਵੀ ਵਰਕ ਹੋਵੇ, ਬ੍ਰਾਈਡਲ ਲਹਿੰਗਾ ਵਗੈਰਾ ਸਾਰਾ ਕੁਝ ਅਸੀਂ ਰੈਡੀ ਕਰਕੇ ਦੇਵਾਂਗੇ।
ਹਾਂਜੀ। ਵਰਕ ਕਿਹੜਾ ਮਰਜ਼ੀ, ਚਾਹੇ ਆਰੀ ਵਰਕ ਹੋਵੇ ਚਾਹੇ ਹੈਂਡ ਵਰਕ।
ਆਰੀ work, hand work, needle work ਸਾਰਾ, ਮਤਲਬ ਕੰਪਿਊਟਰ ਐਮਬ੍ਰਾਇਡਰੀ ਸਾਰੀ, ਪਫ ਵਰਕ, ਸਾਰੇ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ।
ਠੀਕ ਹੈ ਜੀ। ਤੇ ਮੰਨ ਲਓ ਜੇ ਕੋਈ ਕਸਟਮਰ ਕੱਪੜਾ ਵੀ ਤੁਹਾਡਾ ਸਾਰਾ ਕੁਛ, ਉਹ ਵੀ ਤੁਸੀਂ ਕਰ ਦੋਗੇ, ਸਟਿਚ ਵੀ ਕਰ ਦੋਗੇ?
ਹਾਂਜੀ ਹਾਂਜੀ ਵੀਰੇ, ਮਤਲਬ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਜਿਵੇਂ ਦਾ ਵੀ ਕਸਟਮਰ ਸਾਨੂੰ ਕੱਪੜਾ ਕਹੂਗਾ, ਫੈਬਰਿਕ ਹਨਾ, ਮਤਲਬ ਕਲਰ ਕਹੂਗਾ, ਸੇਮ ਉਹਨਾਂ ਦੀ ਚੋਇਸ ਦੇ ਅਕੋਰਡਿੰਗ ਰੈਡੀ ਕਰਕੇ ਦੇਵਾਂਗੇ ਅਸੀਂ।
ਹਾਂਜੀ। ਠੀਕ ਆ ਜੀ।
ਨੈਕਸਟ ਜਿਹੜਾ ਆਰਟੀਕਲ ਹੈ, ਇਹ ਆਪਾਂ ਮਤਲਬ ਆਨੰਦ ਕਾਰਜ ਲਈ ਸੂਟ ਰੈਡੀ ਕੀਤਾ, ਕਿਸੇ ਨੇ ਔਨ ਆਰਡਰ ਆਪਣੇ ਤੋਂ ਸੂਟ ਰੈਡੀ ਕਰਵਾਇਆ ਸੀ।
ਓਕੇ ਜੀ।
ਫੁੱਲ ਜਿਹੜਾ ਫਰੰਟ ਇਹਦਾ ਹੈਵੀ ਹੈਗਾ, ਫੁੱਲ ਹੈਵੀ ਇਹਦੀਆਂ ਸਲੀਵਸ ਨੇਗੀਆਂ।
ਹਾਂਜੀ।
ਆਹ ਵਾਲਾ ਵਰਕ ਹੈਗਾ ਜਿਹੜਾ ਇਹਦੀ ਬਾਟਮ ਤੇ ਬਣਿਆ ਹੋਇਆ, ਫੋਰ ਸਾਈਡ ਵਰਕ ਦੇ ਨਾਲ ਜਿਹੜਾ ਇਹਦਾ ਦੁਪੱਟਾ ਆਪਾਂ ਰੈਡੀ ਕੀਤਾ। ਐਵੇਂ ਦੇ ਕੋਈ ਵੀ ਬ੍ਰਾਈਡਲ ਪੀਸ, ਬ੍ਰਾਈਡਲ ਲਹਿੰਗਾ, ਕੋਈ ਵੀ ਸ਼ਰਾਰਾ ਵਗੈਰਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਡਰੈਸ ਆਪਦੀ ਵੈਡਿੰਗ ਲਈ ਜਾਂ ਵੈਡਿੰਗ ਦੇ ਵਿੱਚ ਵੀਅਰ ਕਰਨ ਲਈ ਤੁਹਾਨੂੰ ਚਾਹੀਦੀ ਹੈ, ਤਾਂ ਅਸੀਂ ਤੁਹਾਨੂੰ ਵੀਹ ਤੋਂ ਪੱਚੀ ਦਿਨ ਦੇ ਵਿੱਚ ਹੈਵੀ ਸੂਟ ਮਤਲਬ ਰੈਡੀ ਕਰਕੇ ਦੇਵਾਂਗੇ। ਅਗਰ ਤੁਹਾਨੂੰ ਨਾਰਮਲ ਵੀਅਰ ਵਾਲੇ ਪਾਰਟੀ ਵੀਅਰ ਸੂਟ ਚਾਹੀਦੇ ਤਾਂ ਤੁਹਾਨੂੰ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਰੈਡੀ ਕਰਕੇ ਦੇਵਾਂਗੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਮਤਲਬ ਫੁੱਲ ਹੈਵੀ ਵਰਕ 'ਚ ਤਿਆਰ ਹੋਇਆ ਨਾ ਜੀ?
ਹਾਂਜੀ ਹਾਂਜੀ ਵੀਰੇ, ਬਾਕੀ ਦੁਪੱਟੇ ਤੇ ਪ੍ਰੋਪਰ ਲੇਸਸ ਵਗੈਰਾ ਲਗਾ ਕੇ ਰੈਡੀ ਕਰਕੇ ਦੇਵਾਂਗੇ।
ਠੀਕ ਹੈ। ਇਹ ਸਟਿਚ ਵੀ ਤੁਸੀਂ ਕਰਨਾ ਮਤਲਬ ਹੈ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਭੈਣੇ।
ਨੈਕਸਟ ਜਿਹੜਾ ਸੂਟ ਹੈ, ਇਹ ਵੀ ਕ੍ਰਾਸ ਸਿਲਕ ਦੇ ਵਿੱਚ ਬਣਿਆ ਹੋਇਆ ਹੈ। ਇਹਦੇ ਮਤਲਬ ਬਹੁਤ ਹੀ ਹਲਕਾ ਜਿਹਾ ਵਰਕ ਕੀਤਾ ਹੋਇਆ, ਜਿਵੇਂ ਇਹਦੀ ਨੈਕ ਤੇ ਵਰਕ ਹੈ, ਸਿੰਪਲ ਇਹਦੇ ਘੇਰੇ ਤੇ ਵਰਕ ਕੀਤਾ ਹੋਇਆ ਹੈ, ਐਵੇਂ ਇਹਦੀਆਂ ਸਲੀਵਸ ਤੇ ਵਰਕ ਕੀਤਾ ਹੋਇਆ। ਜਿਵੇਂ ਤੁਸੀਂ ਨਾਰਮਲ ਵੀਅਰ ਕਰਨ ਲਈ, ਜਿਵੇਂ ਛੋਟੇ-ਮੋਟੇ ਫੰਕਸ਼ਨ ਲਈ ਆਪਾਂ ਕੋਈ ਵੀ ਸੂਟ ਰੈਡੀ ਕਰਵਾਉਣੇ, ਤਾਂ ਐਵੇਂ ਦੇ ਸੂਟ ਤੁਸੀਂ ਸਾਡੇ ਤੋਂ ਦੋ ਹਜ਼ਾਰ ਪੱਚੀ ਸੌ ਦੀ ਰੇਂਜ ਵਿੱਚ ਹੈਂਡ ਵਰਕ ਦੇ ਸੂਟ ਰੈਡੀ ਕਰਵਾ ਸਕਦੇ ਹੋ ਵਿਦ ਫੈਬਰਿਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਭੈਣੇ।
ਨੈਕਸਟ ਜਿਹੜਾ ਆਰਟੀਕਲ ਇਹ ਵੀ ਕ੍ਰਾਸ ਸਿਲਕ ਦੇ ਵਿੱਚ ਬਣਾਇਆ ਹੋਇਆ ਆਪਾਂ। ਇਹ ਵੀ ਜਿਹੜਾ ਹੈਗਾ ਕਸਟਮਰ ਨੇ ਆਪਾਂ ਨੂੰ ਫੋਟੋ ਭੇਜੀ ਸੀ, ਉਹਨਾਂ ਦੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਸੇਮ ਰੈਡੀ ਕੀਤਾ।
ਠੀਕ ਹੈ ਜੀ।
ਫੁੱਲ ਹੈਂਡ ਵਰਕ ਦੇ ਵਿੱਚ ਰੈਡੀ ਹੋਇਆ ਹੋਇਆ ਇਹ ਵਾਲਾ ਆਰਟੀਕਲ।
ਠੀਕ ਹੈ ਜੀ।
ਇਹ ਵਾਲਾ ਜਿਹੜਾ ਹੈਗਾ ਇਹਦੇ ਫਰੰਟ ਤੇ ਵਰਕ ਆਊਗਾ, ਉੱਪਰ ਤੱਕ ਪੈਨਲ ਜਾ ਰਹੇ ਆ, ਇਹਦੀਆਂ ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ।
ਲਓ ਜੀ।
ਐਵੇਂ ਦੇ ਸੂਟ ਵੀ ਤੁਸੀਂ ਸਾਡੇ ਤੋਂ ਜਿਵੇਂ ਪੈਂਤੀ ਸੌ ਦੀ ਰੇਂਜ ਵਿੱਚ ਰੈਡੀ ਕਰਵਾ ਸਕਦੇ ਹੋ, ਫੈਬਰਿਕ ਐਂਡ ਵਰਕ ਦੋਨੋਂ।
ਠੀਕ ਹੈ ਜੀ। ਇਹ ਟੋਟਲੀ ਹੈਂਡ ਵਰਕ ਆ ਗਿਆ ਜੀ?
ਹਾਂਜੀ ਹਾਂਜੀ ਵੀਰੇ।
ਠੀਕ। ਬਾਕੀ ਸ਼ਿਪਿੰਗ ਦਾ ਮਤਲਬ?
ਸ਼ਿਪਿੰਗ ਜਿਹੜੀ ਹੈਗੀ ਆਪਣੇ ਪੰਜਾਬ ਦੇ ਵਿੱਚ ਫ੍ਰੀ ਹੈਗੀ।
ਓਕੇ ਜੀ।
ਹਾਂਜੀ, ਤੇ ਬਾਕੀ
ਹਾਂਜੀ। ਅਤੇ ਸ਼ਿਪਿੰਗ ਦਾ ਭੈਣੇ?
ਵੀਰੇ ਸ਼ਿਪਿੰਗ ਜਿਹੜੀ ਹੈਗੀ ਆਪਣੀ ਪੰਜਾਬ ਦੇ ਵਿੱਚ ਫ੍ਰੀ ਆ, ਬਾਕੀ ਕੋਈ ਗੱਲ ਨਹੀਂ, ਆਪਾਂ ਆਰਡਰ ਦੇ ਹਿਸਾਬ ਨਾਲ ਜਿਹੜਾ ਸ਼ਿਪਿੰਗ ਦੇ ਚਾਰਜਸ ਵੀ ਕਰ ਲਾਂਗੇ ਮਤਲਬ।
ਠੀਕ ਹੈ, ਠੀਕ ਹੈ ਜੀ।
ਬਾਕੀ ਜਿਹੜੇ ਹੈਗੇ।
ਲਓ ਜੀ। ਹਾਂਜੀ ਭੈਣੇ।
ਨੈਕਸਟ ਜਿਹੜਾ ਆਰਟੀਕਲ, ਇਹ ਵੀ ਨੈਚੁਰਲ ਕਰੇਵ ਦੇ ਵਿੱਚ ਬਣਿਆ ਹੋਇਆ, ਰੈੱਡ ਕਲਰ ਦਾ ਸੂਟ ਹੈ। ਇਹ ਜਿਹੜਾ ਵਰਕ ਇਹਦੇ ਚਾਕਾਂ ਤੇ ਵਰਕ ਆਊਗਾ। ਆਹ ਵਾਲਾ ਜਿਹੜੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ, ਇਹਦੇ ਨਾਲ ਆਪਾਂ ਪਿਓਰ ਚਨੂਨ ਦਾ ਜਿਹੜਾ ਹੈਗਾ ਦੁਪੱਟਾ ਵੀ ਲੇਸਸ ਲਗਾ ਕੇ ਤਿਆਰ ਕੀਤਾ ਹੋਇਆ।
ਠੀਕ ਹੈ ਜੀ। ਹਾਂਜੀ।
ਐਵੇਂ ਦੇ ਤੁਸੀਂ ਸਾਡੇ ਤੋਂ ਨਾਰਮਲ, ਮਤਲਬ ਜ਼ਿਆਦਾ ਹੈਵੀ ਸੂਟ ਕਿਸੇ ਨੇ ਨਹੀਂ ਵੇਅਰ ਕਰਨੇ ਹੁੰਦੇ, ਤਾਂ ਨਾਰਮਲ ਹੈਂਡ ਵਰਕ ਵਾਲੇ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਹਾਂਜੀ।
ਨੈਕਸਟ ਜਿਵੇਂ ਕਿ ਅੱਗੇ ਸਰਦੀਆਂ ਦੇ ਸੀਜ਼ਨ ਲਈ, ਵਿਆਹ ਸ਼ਾਦੀਆਂ ਲਈ ਆਪਾਂ ਵੈਲਵਟ ਦੇ ਵਿੱਚ ਵੀ ਕਾਫੀ ਸਟਾਕ ਜਿਹੜਾ ਰੈਡੀ ਕਰ ਰਹੇ ਹਾਂ। ਜਿਵੇਂ ਫਸਟ ਸੂਟ ਆਪਣਾ ਜਿਹੜਾ ਹੈਗਾ ਬਲੈਕ ਕਲਰ ਦੇ ਵਿੱਚ ਬਣਿਆ ਹੋਇਆ, ਵਾਲੇ ਜਿਹੜੀ ਦੀ ਨੈਕ ਤੇ ਵਰਕ ਹੈਗਾ, ਇਹਦੀਆਂ ਸਲੀਵਸ ਵੀ ਹੈਵੀ ਨੇ। ਤੁਸੀਂ ਵੈਲਵਟ ਦੇ ਵਿੱਚ ਜਾਂ ਕਿਸੇ ਹੋਰ ਫੈਬਰਿਕ ਦੇ ਵਿੱਚ ਵੀ ਜਿਵੇਂ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਓਕੇ।
ਨੈਕਸਟ ਜਿਹੜਾ ਆਰਟੀਕਲ ਹੈਗਾ ਰਾਇਲ ਬਲੂ ਦੇ ਵਿੱਚ ਬਣਿਆ ਹੋਇਆ ਹੈਗਾ। ਇਹਦੀ ਨੈਕ ਦੇ ਉੱਪਰ ਵੀ ਬਹੁਤ ਜਿਹੜਾ ਹੈਵੀ ਵਰਕ ਕੀਤਾ ਹੋਇਆ, ਫੁੱਲ ਸ਼ਰਟ ਵੀ ਹੈਵੀ ਹੈ। ਇਹਦੇ ਨਾਲ ਜਿਹੜਾ ਹੈਗਾ ਆਪਾਂ ਵਰਕ ਵਾਲਾ ਦੁਪੱਟਾ ਰੈਡੀ।
ਇਹ ਵੈਲਵਟ ਆ ਗਿਆ ਜੀ ਇਹ?
ਹਾਂਜੀ ਹਾਂਜੀ ਵੀਰੇ, ਜਿਵੇਂ ਅੱਗੇ ਵਿਆਹ ਸ਼ਾਦੀਆਂ ਦਾ।
ਇਹ ਵੀ ਕੱਪੜਾ ਤੁਸੀਂ ਲਾ ਕੇ ਦੇ ਦੋਗੇ ਜੇ ਕਸਟ?
ਹਾਂਜੀ ਹਾਂਜੀ ਵੀਰੇ, ਅੱਗੇ ਸਰਦੀਆਂ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹੁਣ ਆਹ ਵਾਲਾ ਸਟਾਕ ਵੀ ਕਾਫੀ ਰੈਡੀ ਕਰ ਰਹੇ ਹਾਂ।
ਠੀਕ। ਠੀਕ ਹੈ ਜੀ।
ਹਾਂਜੀ।
ਹਾਂਜੀ।
ਜਿਵੇਂ ਕਿ ਕਈ ਮੇਰੀਆਂ ਭੈਣਾਂ ਨੂੰ ਵਰਕ ਤੋਂ ਹਟ ਕੇ ਕੁਝ ਚੀਜ਼ ਚਾਹੀਦੀ ਹੁੰਦੀ ਹੈ, ਜਿਵੇਂ ਇਹ ਨੈਚੁਰਲ ਕਰੇਵ ਦੇ ਵਿੱਚ ਪ੍ਰਿੰਟ ਆ ਗਏ। ਜਿਵੇਂ ਇਹ ਵਾਲੀ ਜਿਹੜੀ ਹੈਗੀ ਸ਼ਰਟ, ਇਹਦੇ ਫਰੰਟ ਬੈਕ ਤੇ ਪ੍ਰਿੰਟ ਹੋਊਗਾ, ਪਲੇਨ ਇਹਦੇ ਨਾਲ ਬਾਟਮ, ਸੇਮ ਜਿਹੜੇ ਪ੍ਰਿੰਟ ਵਾਲੇ ਦੁਪੱਟੇ ਹੈਗੇ।
ਹਾਂਜੀ। ਠੀਕ ਹੈ ਜੀ।
ਤੁਸੀਂ ਸਾਡੇ ਤੋਂ ਐਵੇਂ ਦੇ ਜਿਹੜੇ ਸੂਟ ਆ ਉਹ ਵੀ ਬਾਏ ਕਰ ਸਕਦੇ ਹੋ।
ਲਓ ਜੀ।
ਨੈਕਸਟ ਜਿਹੜਾ ਆਰਟੀਕਲ ਹੈ, ਇਹ ਪਿਓਰ ਔਰਗੈਂਜਾ ਦੇ ਵਿੱਚ ਬਣਿਆ ਹੋਇਆ। ਇਹ ਵਾਲੀ ਜਿਹੜੀ ਹੈਗੀ ਇਹਦੀ ਸ਼ਰਟ ਹੈਗੀ, ਇਹਦੇ ਨਾਲ ਵੀ ਪਲੇਨ ਜਿਹੜੀ ਹੈਗੀ ਬਲੈਕ ਬਾਟਮ ਹੈਗੀ, ਇਹਦੇ ਨਾਲ ਵੀ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ।
ਹਾਂਜੀ।
ਜਿਵੇਂ ਕਿ ਇਹ ਵੀ ਥੋੜੀ ਪਾਰਟੀ ਵੀਅਰ ਲੁੱਕ ਦੇ ਵਿੱਚ ਹੀ ਨੇ, ਜਿਵੇਂ ਕਿ ਕਈ ਭੈਣਾਂ ਨੇ ਮਤਲਬ ਜਿਵੇਂ ਵਰਕ ਵਾਲੇ ਸੂਟ ਨਹੀਂ ਵੀਅਰ ਕਰਨੇ, ਤਾਂ ਉਹ ਐਵੇਂ ਦੇ ਸੂਟ ਵੀ ਸਾਡੇ ਤੋਂ ਬਾਏ ਕਰ ਸਕਦੇ ਆ।
ਲਓ। ਹਾਂਜੀ ਹਾਂਜੀ। ਠੀਕ ਹੈ ਜੀ। ਮਤਲਬ ਕਿ ਹਰ ਤਰ੍ਹਾਂ ਦੀ ਕਲੈਕਸ਼ਨ ਤੁਸੀਂ ਤਿਆਰ ਕਰਕੇ ਦੇ ਦੋਗੇ, ਹੈ ਨਾ ਜੀ?
ਹਾਂਜੀ ਹਾਂਜੀ ਵੀਰੇ।
ਲਓ ਵੀ।
ਠੀਕ ਆ। ਨੈਕਸਟ ਜਿਹੜਾ ਆਰਟੀਕਲ ਹੈ, ਇਹ ਵੀ ਪਿਓਰ ਔਰਗੈਂਜਾ ਦੇ ਵਿੱਚ ਬਣਿਆ ਹੋਇਆ। ਆਹ ਵਾਲੀ ਜਿਹੜੀ ਹੈਗੀ ਇਹਦੀ ਸ਼ਰਟ ਆ, ਪਲੇਨ ਬਾਟਮ, ਨਾਲ ਜਿਹੜਾ ਹੈਗਾ ਇਹਦੇ ਬਨਾਰਸੀ ਦੁਪੱਟਾ ਪ੍ਰਿੰਟ ਵਾਲਾ।
ਹਾਂਜੀ। ਲਓ ਜੀ।
ਤੁਸੀਂ ਜਿਹੜਾ ਦੁਪੱਟਾ ਜਿਹੜਾ ਸਾਈਡਸ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਇਹਦੇ ਨਾਲ ਡਿਜੀਟਲ ਪ੍ਰਿੰਟ ਵਾਲਾ ਬਨਾਰਸੀ ਦੁਪੱਟਾ ਤੁਹਾਨੂੰ ਪ੍ਰੋਵਾਈਡ ਕਰਾਂਗੇ।
ਠੀਕ ਹੈ ਜੀ।
ਨੈਕਸਟ ਜਿਹੜਾ ਆਰਟੀਕਲ ਹੈਗਾ, ਆਹ ਵਾਲੀ ਇਹਦੀ ਸ਼ਰਟ ਹੈਗੀ, ਇਹ ਵੀ ਬਨਾਰਸੀ ਸ਼ਰਟ ਹੈਗੀ, ਨਾਲ ਇਹਦੇ ਪਲੇਨ ਬਾਟਮ ਹੈ ਤੇ ਸੇਮ ਪ੍ਰਿੰਟ ਵਾਲਾ ਦੁਪੱਟਾ।
ਹਾਂਜੀ। ਹਾਂਜੀ ਹਾਂਜੀ।
ਇਹ ਵਾਲੀਆਂ ਚੀਜ਼ਾਂ ਵੀ ਜਿਵੇਂ ਨਾਰਮਲ ਆਪਾਂ ਛੋਟੇ-ਮੋਟੇ ਪਾਰਟੀਆਂ 'ਚ ਜਾਂ ਫੰਕਸ਼ਨ ਦੇ ਵਿੱਚ ਵੀਅਰ ਕਰਨ ਲਈ ਬਹੁਤ ਜ਼ਿਆਦਾ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਵਿੱਚ ਵਿਦ ਦੁਪੱਟਾ ਪ੍ਰੋਵਾਈਡ ਕਰਾਂਗੇ।
ਅਤੇ ਮੰਨ ਲਓ ਕਸਟਮਰ ਨੇ ਕੋਈ ਵੀ ਕਸਟਮਾਈਜ਼ ਕਰਾਉਣਾ ਸੂਟ ਕਿਸੇ ਵੀ ਤਰ੍ਹਾਂ ਦੀ ਕਰਾਉਣਾ ਨਾ, ਉਹ ਤੁਸੀਂ ਕਰਕੇ ਦੇ ਦੋਗੇ?
ਹਾਂਜੀ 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 ਵੀਰੇ, ਇਹਨੂੰ ਵੀ ਤੁਸੀਂ ਮਤਲਬ ਇਹਨਾਂ ਦੇ ਉੱਪਰ ਵੀ ਹੈਂਡ ਵਰਕ ਕਰਵਾ ਸਕਦੇ ਹੋ, ਜਾਂ ਮਤਲਬ ਜਿਵੇਂ ਇਹਨਾਂ ਦੀ ਬਾਟਮ ਤੇ ਵਰਕ ਕਰਵਾ ਕੇ ਕਿਸੇ ਵੀ ਤਰ੍ਹਾਂ ਨਾਲ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਨੈਕਸਟ ਜਿਹੜਾ ਸੂਟ ਹੈਗਾ, ਇਹ ਆਲ ਓਵਰ ਸੂਟ ਹੈਗਾ, ਇਹਦੇ ਨਾਲ ਵੀ ਬਹੁਤ ਸੋਹਣਾ ਦੁਪੱਟਾ ਹੈਗਾ।
ਹਾਂਜੀ।
ਇਹ ਵੀ ਪਿਓਰ ਔਰਗੈਂਜਾ ਦਾ, ਪਿਓਰ ਔਰਗੈਂਜਾ ਦੀ ਇਹਦੇ ਨਾਲ ਦੁਪੱਟਾ। ਇਹ ਵਾਲੇ ਸੂਟ ਨੂੰ ਵੀ ਤੁਸੀਂ ਸਾਡੇ ਤੋਂ ਜਿਵੇਂ ਇਹਦੇ ਉੱਪਰ ਹੈਂਡ ਵਰਕ ਵੀ ਹੋ ਸਕਦਾ ਹੈਗਾ, ਜਾਂ ਸਿੰਪਲ ਇਹ ਤੇ ਲੇਸਸ ਵਗੈਰਾ ਨਾਲ ਡਿਜ਼ਾਈਨਿੰਗ ਕਰਕੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਲਓ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਜਿਵੇਂ ਕਿ ਪ੍ਰਿੰਟ ਸੂਟ ਵੀ ਤੁਸੀਂ ਸਾਡੇ ਤੋਂ ਬਰਬਰੀ, ਸ਼ਿਮਰ ਹਨਾ, ਕਿਸੇ ਵੀ ਫੈਬਰਿਕ ਦੇ ਵਿੱਚ ਲੈ ਸਕਦੇ ਹੋ।
ਹਾਂਜੀ ਭੈਣੇ।
ਜਿਵੇਂ ਕਿ ਆਹ ਹੈਗਾ ਸ਼ਿਮਰ ਦੇ, ਸ਼ਿਮਰ ਬਰਬਰੀ ਦੇ ਵਿੱਚ ਸੂਟ ਬਣਿਆ ਹੋਇਆ ਟਾਈ ਐਂਡ ਡਾਈ ਦਾ। ਕਿਸੇ ਵੀ ਫੈਬਰਿਕ ਦੇ ਵਿੱਚ, ਔਰਗੈਂਜਾ ਦੇ ਵਿੱਚ, ਚਨੂਨ ਦੇ ਵਿੱਚ ਜਿਹੜਾ ਹੈਗਾ, ਬਰਬਰੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਤੁਸੀਂ ਸਾਡੇ ਤੋਂ ਪ੍ਰਿੰਟ ਸੂਟ ਵੀ ਬਾਏ ਕਰ ਸਕਦੇ ਹੋ।
ਠੀਕ ਹੈ ਜੀ।
ਹਾਂਜੀ,
ਹਾਂਜੀ ਭੈਣੇ।
ਜਿਵੇਂ ਕਿ ਆਪਾਂ ਸੂਟ ਦੇ ਵਰਕ ਦੇ ਨਾਲ ਨਾਲ ਆਪਾਂ ਸਟਿਚਿੰਗ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਜਿਵੇਂ ਆਹ ਵਾਲਾ ਆਪਾਂ ਕਿਸੇ ਕਸਟਮਰ ਦਾ ਰੈਡੀ ਕੀਤਾ ਹੋਇਆ, ਇਹਦੇ ਉੱਪਰ ਆਪਾਂ ਹੈਂਡ ਵਰਕ ਕਰਵਾ ਕੇ ਪ੍ਰੋਪਰ ਸਟਿਚ ਕਰਕੇ ਜਿਹੜਾ ਉਹਨਾਂ ਨੂੰ ਦੇਣਾ।
ਠੀਕ ਹੈ ਜੀ।
ਤੇ ਐਵੇਂ ਦੇ ਸੂਟ ਤੁਸੀਂ ਸਾਡੇ ਤੋਂ ਵਿਦ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਜਿਵੇਂ ਕਿ ਦੁਪੱਟੇ ਤੇ ਵੀ ਪ੍ਰੋਪਰ ਲੇਸ ਵਗੈਰਾ ਲਾ ਕੇ ਤੁਹਾਨੂੰ ਵਿਦ ਸਟਿਚਿੰਗ ਸਾਰਾ ਕੁਝ ਪ੍ਰੋਵਾਈਡ ਕਰਾਂਗੇ। ਇਹ ਵਾਲੇ ਜਿਹੜੇ ਡਿਸਕਾਊਂਟ ਆ ਸਾਡੇ, ਮਤਲਬ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਨੂੰ ਲੈ ਕੇ ਹੁਣ ਬਹੁਤ ਜ਼ਿਆਦਾ ਭਾਰੀ ਡਿਸਕਾਊਂਟ ਚੱਲ ਰਹੇ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਸੂਟ, ਕੋਈ ਵੀ ਡਰੈਸ ਤੁਸੀਂ ਸਾਡੇ ਤੋਂ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਤੇ ਬਹੁਤ ਜ਼ਿਆਦਾ ਘੱਟ ਟਾਈਮ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਫੈਬਰਿਕ ਜਿਹੜਾ ਹੈਗਾ ਤੁਸੀਂ ਸਾਨੂੰ ਆਪਦੀ ਚੋਇਸ ਦੇ ਅਕੋਰਡਿੰਗ ਦੱਸ ਕੇ ਲਗਵਾ ਸਕਦੇ ਹੋ ਵੀ ਕਿਹੜੇ ਫੈਬਰਿਕ ਤੇ ਕਿਹੜੇ ਕਲਰ ਤੇ ਤੁਹਾਨੂੰ ਜਿਹੜਾ ਵਰਕ ਚਾਹੀਦਾ ਹੈਗਾ, ਤੁਹਾਨੂੰ ਸੇਮ ਤੁਹਾਡੀ ਚੋਇਸ ਦੇ ਅਕੋਰਡਿੰਗ ਅਸੀਂ ਰੈਡੀ ਕਰਕੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।